ਬਾਬਾ ਰਾਮ ਰਾਏ ਜੀ ਨੇ ਔਰੰਗਜ਼ੇਬ ਨੂੰ ਸਵਰਗਾਂ ਦੇ ਫਲ ਲਿਆ ਕੇ ਦੇਣੇ ਅਤੇ ਦਾੜ੍ਹੀ ਦੇ ਵਾਲ ਕਾਲੇ ਹੋਣੇ। ਗੁਰੂ ਹਰਿ ਰਾਏ ਸਾਹਿਬ ਜੀ ਦੇ ਸੁਪੁੱਤਰ ਰਾਮ ਰਾਏ ਜੀ ਨੇ ਔਰੰਗਜ਼ੇਬ ਨੂੰ ਕਰਾਮਾਤਾਂ ਕਰਕੇ ਵਿਖਾਉਣੀਆਂ। ਇੱਕ ਦਿਨ ਬਾਦਸ਼ਾਹ ਨੇ ਰਾਮ ਰਾਏ ਨੂੰ ਕਿਹਾ ਕਿ ਮੈਂ ਸੁਣਿਆ ਹੈ ਕਿ ਬਹਿਸ਼ਤਾਂ ਵਿੱਚ ਕਲਪ ਬ੍ਰਿਛ ਹੁੰਦਾ ਹੈ, ਜਿਸ ਦੇ ਫਲ ਬਹੁਤ ਮਿੱਠੇ ਤੇ ਸੁਆਦੀ ਹੁੰਦੇ ਹਨ। ਉਸ ਬ੍ਰਿਛ ਦੇ ਫਲ ਮੰਗਵਾ ਕੇ ਖਵਾਓ। ਬਾਦਸ਼ਾਹ ਔਰੰਗਜ਼ੇਬ ਦੀ ਇਹ ਗੱਲ ਸੁਣ ਕੇ ਰਾਮ ਰਾਏ ਜੀ ਨੇ ਜਦ ਹੱਥ ਉੱਚਾ ਕੀਤਾ ਤਾਂ ਅਸਮਾਨ ਤੋਂ ਕਲਪ ਬ੍ਰਿਛ ਦਾ ਫਲ ਉਹਨਾਂ ਦੇ ਹੱਥ ਉੱਤੇ ਆ ਪਿਆ। ਸਾਰੀ ਸਭਾ ਦੇਖ ਕੇ ਹੈਰਾਨ ਹੋ ਗਈ। ਬਾਦਸ਼ਾਹ ਨੇ ਫਲ ਚੀਰ ਕੇ ਖਾਧਾ ਅਤੇ ਕੁਝ ਮਹਿਲਾਂ ਵਿੱਚ ਬੇਗਮਾਂ ਨੂੰ ਭੇਜ ਦਿੱਤਾ। ਉਸ ਨੇ ਪ੍ਰਸੰਨ ਹੋ ਕੇ ਰਾਮ ਰਾਏ ਜੀ ਦਾ 300 ਰੁਪਈਆ ਰੋਜ਼ ਦਾ ਰੋਜ਼ੀਨਾ ਲਾ ਦਿੱਤਾ। ਇੱਕ ਦਿਨ ਔਰੰਗਜ਼ੇਬ ਨੇ ਕਿਹਾ, ਮੈਨੂੰ ਧੌਲੇ ਆ ਗਏ ਹਨ, ਮੈਨੂੰ ਰੋਜ਼ ਰੰਗ ਲਾਉਣਾ ਪੈਂਦਾ ਹੈ। ਜੇਕਰ ਆਪ ਮਿਹਰ ਕਰੋ ਤਾਂ ਮੇਰੇ ਵਾਲ ਸਦਾ ਵਾਸਤੇ ਕਾਲੇ ਕਰ ਦਿਓ। ਰਾਮ ਰਾਏ ਜੀ ਨੇ ਹੱਸ ਕੇ ਕਿਹਾ, ਸਦਾ ਵਾਸਤੇ ਠੀਕ ਨਹੀਂ ਹਨ, ਅੱਜ ਤੋਂ ਇੱਕ ਸਾਲ ਵਾਸਤੇ ਤੁਹਾਡੇ ਕੇਸ ਕਾਲੇ ਹੋ ਜਾਣਗੇ। ਸੋ ਸ਼ੀਘਰ ਹੀ ਬਾਦਸ਼ਾਹ ਦੀ ਦਾੜ੍ਹੀ ਦੇ ਵਾਲ ਸਭ ਦੇ ਵੇਖਦਿਆਂ ਵੇਖਦਿਆਂ ਹੀ ਕਾਲੇ ਹੋ ਗਏ। ਸਾਰੀ ਸਭਾ ਇਹ ਕੌਤਕ ਵੇਖ ਕੇ ਹੈਰਾਨ ਹੋ ਗਈ। ਇਹ ਬਾਬਾ ਰਾਮ ਰਾਏ ਜੀ ਦੀ 13ਵੀਂ ਅਤੇ 14ਵੀਂ ਕਰਾਮਾਤ ਸੀ। ਅਗਰ ਆਪ ਜੀ ਹੋਰ ਕਰਾਮਾਤਾਂ ਸੁਣਨੀਆਂ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਆਪ ਜੀ ਸਬਸਕ੍ਰਾਈਬ ਕਰ ਲੈਣਾ ਅਤੇ ਕਮੈਂਟਾਂ ਦੇ ਵਿੱਚ ਸਤਨਾਮ ਸ਼੍ਰੀ ਵਾਹਿਗੁਰੂ ਜੀ ਜ਼ਰੂਰ ਲਿਖਣਾ ਜੀ। ਆਪ ਜੀ ਸਾਰੀ ਸੰਗਤ ਨੇ ਇੱਕ ਵਾਰ ਜ਼ਰੂਰ ਦੱਸਣਾ ਕਿ ਆਪ ਜੀ ਸਾਨੂੰ ਕਿੱਥੋਂ ਕਿੱਥੋਂ ਸੁਣ ਰਹੇ ਹੋ ਜੀ।